ਜਿੱਥੇ ਸਾਡੇ ਸਰਪੰਚ ਕਾਂਗਰਸ ਪਾਰਟੀ ਦੇ ਲੋਕਾਂ ਨੇ ਜਿਤਾਏ ਹੈ, ਉਹਨਾਂ ਨੂੰ ਇਹਨਾਂ ਨੇ ਜਲੀਲ ਕਰਨਾ। ਵਿਧਾਨ ਸਭਾ ਹਲਕੇ 'ਚ ਇੱਥੋਂ ਦੀ ਕੈਬਨਿਟ ਵਜ਼ੀਰ ਹੈ ਜਿਹੜੀ ਬਲਜੀਤ ਕੌਰ, ਬੀਬੀ ਬਲਜੀਤ ਕੌਰ ਨੇ, ਉਹਨਾਂ ਨੇ ਸਾਡੇ ਘੱਗੇ ਤੋਂ ਸਰਪੰਚ ਸੀ ਇੱਕ, ਉਹਨੂੰ ਦਬਾ ਕੇ, ਪ੍ਰਸ਼ਾਸਨ ਤੋਂ ਦਬਾ ਕੇ, ਤੈਨੂੰ ਸਸਪੈਂਡ ਕਰਾਂਗੇ, ਉਹ ਕਰਾਂਗੇ, ਜੋ ਉਹਨੂੰ ਆਮ ਆਦਮੀ ਪਾਰਟੀ ਸ਼ਾਮਲ ਕਰਾ ਲਿਆ। ਫਿਰ ਇੱਕ ਸਾਡਾ ਝੋੜ ਤੋਂ ਸਰਪੰਚ ਸੀਗਾ ਕਾਂਗਰਸ ਪਾਰਟੀ ਦਾ, ਜਿਹੜਾ ਚੰਗੀਆਂ ਵੋਟਾਂ ਜਿੱਤਿਆ ਸੀ, ਉਹਨੂੰ ਦਬਾਇਆ ਗਿਆ, ਉਹਨੂੰ ਆਮ ਆਦਮੀ ਪਾਰਟੀ ਸ਼ਾਮਲ। ਮੈਨੂੰ ਮਲੋਟ ਦੇ ਲੋਕਾਂ ਨੇ ਜਿਤਾਇਆ, ਮੈਨੂੰ ਚੁਣਿਆ ਸਰਪੰਚ ਹੈ, ਮੈਂ ਚੁਣਿਆ ਹੋਇਆ ਸਰਪੰਚ ਹੈ, ਪਰ ਇਸ ਜਿਹੜੀ ਸਰਕਾਰ ਨੇ ਲੋਕਤੰਤਰ ਦਾ ਕੰਮ
ਕਿਸੇ ਕੋਲੇ ਕੋਈ ਅਧਿਕਾਰ ਨਹੀਂ ਕਿ ਇੱਕ ਨੂੰ ਸਸਪੈਂਡ ਕਰਕੇ ਤੇ ਦੂਜੇ ਨਵੇਂ ਨੂੰ ਸਰਪੰਚ ਥਾਪ ਦੇ। ਅੱਜ ਤੱਕ ਨਾ ਕਿਸੇ ਕਾਨੂੰਨ 'ਚ ਹੈ ਤੇ ਨਾ ਹੋਣ ਵਾਲਾ ਹੈ। ਬਹੁਤ ਵੱਡਾ ਧੱਕਾ ਹੈ, ਬਿਲਕੁਲ ਸ਼ਰੇਆਮ ਧੱਕਾ ਹੈ।
ਪੰਚਾਇਤੀ ਚੋਣਾਂ ਨੂੰ 9 ਮਹੀਨੇ ਲੰਘ ਜਾਣ ਪਿੱਛੋਂ ਹਾਰੇ ਸਰਪੰਚ ਨੂੰ ਜਿੱਤ ਦਾ ਸਰਟੀਫਿਕੇਟ ਜਾਰੀ ਕਰਨ ਤੋਂ ਬਾਅਦ ਕਾਂਗਰਸ ਵਰਕਰਾਂ ਵਿੱਚ ਗੁੱਸੇ ਤੇ ਰੋਸ ਦੀ ਲਹਿਰ ਹੈ। ਐਸਡੀਐਮ ਮਲੋਟ ਦੀ ਅਦਾਲਤ ਵੱਲੋਂ ਇੱਕ ਸਰਪੰਚ ਨੂੰ ਇੱਕ ਪਟੀਸ਼ਨ ਦੇ ਫੈਸਲੇ ਦੇ ਆਧਾਰ ਤੇ ਹਟਾਇਆ ਹੈ। ਪਰ ਕਾਂਗਰਸ ਆਗੂਆਂ ਦਾ ਦੋਸ਼ ਹੈ ਕਿ ਚੋਣਾਂ ਤੋਂ ਪਹਿਲਾਂ ਉਮੀਦਵਾਰਾਂ ਦੇ ਕਾਗਜ਼ ਰੱਦ ਅਤੇ ਹੁਣ ਵੋਟਾਂ ਨਾਲ ਜਿੱਤੇ ਸਰਪੰਚਾਂ ਨੂੰ ਗਲਤ ਹੱਥਕੰਡਿਆਂ ਰਾਹੀਂ ਹਟਾ ਕਰਕੇ ਹਾਰੇ ਉਮੀਦਵਾਰਾਂ ਨੂੰ ਸਰਪੰਚ ਦੇ ਸਰਟੀਫਿਕੇਟ ਦਿੱਤੇ ਜਾ ਰਹੇ ਹਨ। ਉਨ੍ਹਾਂ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਇਸ਼ਾਰਿਆਂ ਤੇ ਲੋਕਤੰਤਰ ਦਾ ਘਾਣ ਕਰਨ ਵਾਲੇ ਅਧਿਕਾਰੀਆਂ ਨੂੰ ਕਾਨੂੰਨੀ ਲੜਾਈ ਦਾ ਸਾਹਮਣਾ ਕਰਨਾ ਪਵੇਗਾ। ਇਸ ਮਾਮਲੇ ਤੇ ਸਬੰਧਤ ਉਪ ਮੰਡਲ ਅਫਸਰ ਦਾ ਕਹਿਣਾ ਹੈ ਕਿ ਉਸਨੇ ਅਜੇ ਫੈਸਲਾ ਲਿਖਣਾ ਹੈ, ਇਸ ਲਈ ਇਸ ਤੇ ਉਹ ਕੋਈ ਟਿੱਪਣੀ ਨਹੀਂ ਕਰਨੀ ਚਾਹੁੰਦੇ। ਮਾਮਲਾ ਪਿੰਡ ਮਲੋਟ ਨਵਾਂ ਦੇ ਸਰਪੰਚ ਓਂਕਾਰ ਸਿੰਘ ਨੂੰ ਉਹਨਾਂ ਦੇ ਅਹੁਦੇ ਤੋਂ ਹਟਾਉਣ ਦਾ ਹੈ। ਓਂਕਾਰ ਸਿੰਘ ਨਾਲ ਪੁੱਜੇ ਬਲਾਕ ਕਾਂਗਰਸ ਮਲੋਟ ਦੇ ਪ੍ਰਧਾਨ ਸ਼ਿਵ ਕੁਮਾਰ ਸ਼ਿਵਾ, ਸੀਨੀਅਰ ਆਗੂ ਨੱਥੂ ਰਾਮ ਗਾਂਧੀ, ਦਿਲਬਾਗ ਸਿੰਘ ਪਿੰਡ ਮਲੋਟ, ਮਾਸਟਰ ਜਸਪਾਲ ਸਿੰਘ ਅਤੇ ਬਲਕਾਰ ਸਿੰਘ ਔਲਖ ਨੇ ਇਸ ਮੁੱਦੇ ਤੇ ਸਵਾਲ ਚੁੱਕੇ ਹਨ। ਉਨ੍ਹਾਂ ਕਿਹਾ, ਇਸ ਧੱਕੇਸ਼ਾਹੀ ਤੋਂ ਬਾਅਦ ਫੈਸਲੇ ਦੀ ਕਾਪੀ ਵੀ ਨਹੀਂ ਦਿੱਤੀ ਜਾ ਰਹੀ। ਹਾਲਾਂਕਿ ਇਸ ਮਾਮਲੇ ਤੇ ਸਬੰਧਤ ਉਪ ਮੰਡਲ ਅਧਿਕਾਰੀ ਨੇ ਕਿਸੇ ਤਰ੍ਹਾਂ ਦੀ ਟਿੱਪਣੀ ਨਹੀਂ ਕੀਤੀ। ਉਨ੍ਹਾਂ ਕਿਹਾ ਕਿ ਉਹ ਫੈਸਲਾ ਲਿਖਣ ਤੱਕ ਕੁਝ ਨਹੀਂ ਕਹਿਣਾ ਚਾਹੁੰਦੇ। ਉਂਝ ਸ਼ੁੱਕਰਵਾਰ ਤੱਕ ਫੈਸਲੇ ਦੀ ਕਾਪੀ ਦੇ ਦਿੱਤੀ ਜਾਵੇਗੀ।
ਅਸੀਂ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਉਸ ਦੇ ਖਿਲਾਫ ਜੋ ਤੰਤਰ ਮੰਤਰ ਦੀ ਉਹ ਪੂਰੀ ਆਪਣੀ ਸ਼ਕਤੀ ਦਾ ਪ੍ਰਦਰਸ਼ਨ ਕਰ ਰਹੇ ਨੇ, ਉਸ ਦੇ ਖਿਲਾਫ ਅਸੀਂ ਇਹ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹਾਂ। ਸਾਡੇ ਵਰਕਰ ਦੇ ਨਾਲ ਹੀ ਨਹੀਂ, ਸਾਡੇ ਚੁਣੇ ਹੋਏ ਨੁਮਾਇੰਦਿਆਂ ਦੇ ਨਾਲ ਵੀ ਇਸ ਸਰਕਾਰ ਦੇ ਵਿੱਚ ਧੱਕੇਸ਼ਾਹੀ ਹੋ ਰਹੀ ਹੈ। ਪਹਿਲਾਂ ਤਾਂ ਅਸੀਂ ਸੁਣਦੇ ਸਾਂ ਖਬਰਾਂ ਦੇ ਰਾਹੀਂ, ਆਪ ਜੀ ਦੇ ਰਾਹੀਂ, ਕਿ ਗਿੱਦੜਬਾਹਾ ਹਲਕੇ ਦੇ ਵਿੱਚ ਜੋ ਐਸਡੀਐਮ ਹੈ, ਉਹ ਕਾਂਗਰਸੀ ਵਰਕਰਾਂ ਦੇ ਨਾਲ ਬਹੁਤ ਜ਼ਿਆਦਾ ਧੱਕੇਸ਼ਾਹੀ ਕਰ ਰਿਹਾ ਹੈ। ਪਰ ਅੱਜ ਜਦੋਂ ਗਾਜ ਸਾਡੇ ਉੱਤੇ ਡਿੱਗੀ, ਨਵੇਂ ਪਿੰਡ ਦੇ ਸਰਪੰਚ ਦੇ ਇਨਸਾਫ ਵਾਸਤੇ ਅਸੀਂ ਇਹ ਅੱਜ ਦੀ ਪ੍ਰੈਸ ਕਾਨਫਰੰਸ ਕਰ ਰਹੇ ਹਾਂ। ਇੱਕ ਇਹ ਸਰਟੀਫਿਕੇਟ ਜਾਰੀ ਹੋਇਆ ਜੋ ਆਨਲਾਈਨ ਅਸੀਂ ਇਹ ਸਰਟੀਫਿਕੇਟ ਇਹ ਅਸੀਂ ਕੱਢਿਆ ਹੈ ਜੋ ਇਹ ਸੋਸ਼ਲ ਮੀਡੀਆ ਤੇ ਇਹ ਸਾਡਾ ਸਰਟੀਫਿਕੇਟ ਜੋ ਵਾਇਰਲ ਹੋਇਆ, ਉਸ ਦੇ ਸੰਬੰਧ ਵਿੱਚ ਅਸੀਂ ਇਹ ਪਰਚਾ ਬਾਹਰ ਕੱਢ ਕੇ ਆਪ ਜੀ ਨੂੰ ਦੱਸਣਾ ਚਾਹੁੰਦੇ ਹਾਂ, ਧਿਆਨ 'ਚ ਲਿਆਉਣਾ ਚਾਹੁੰਦਾ ਕਿ 15/10/24 ਨੂੰ ਜਿਹੜੀਆਂ ਵੋਟਾਂ ਪਈਆਂ ਸੀ, ਉਹ ਜੇ ਸਾਡਾ ਓਂਕਾਰ ਸਿੰਘ ਆਹ ਸਰਪੰਚ ਸਾਹਿਬ ਸਾਡੇ ਵਿੱਚ ਬੈਠੇ ਨੇ ਇੱਥੇ, ਜੋ ਕਿ ਐਸਸੀ ਕੋਟੇ ਚੋਂ ਨੇ, ਇਹ ਇੱਥੇ ਸਾਡੇ ਸਰਪੰਚ ਸਾਹਿਬ 155 ਵੋਟਾਂ ਨਾਲ ਜਿੱਤੇ ਸਨ ਸਾਡੇ ਇਹ ਸਰਪੰਚ ਸਾਹਿਬ।
ਸੋਸ਼ਲ ਮੀਡੀਆ ਤੇ ਵਾਇਰਲ
ਉਸ ਤੋਂ ਬਾਅਦ ਜਿਹੜੇ ਇਹਨਾਂ ਦੀ ਵਿਰੋਧੀ ਧਿਰ ਦਾ ਜਸਪ੍ਰੀਤ ਸਿੰਘ ਸਨ, ਜੋ ਇਹਨਾਂ ਦੇ ਨਾਲ ਲੜੇ ਸਨ, ਉਹਨਾਂ ਨੇ ਪਟੀਸ਼ਨ ਲਾਈ ਸੀ। ਉਸ ਪਟੀਸ਼ਨ ਤੋਂ ਬਾਅਦ ਜਿਹੜਾ ਮਤਲਬ ਕਿ ਸਾਡਾ ਓਂਕਾਰ ਸਿੰਘ ਨੂੰ ਕੋਈ ਫੈਸਲੇ ਦੀ ਉਸ ਪਟੀਸ਼ਨ ਦੀ ਕਾਪੀ ਨਹੀਂ ਮਿਲੀ। ਅਸੀਂ ਦਰ ਬਦਰ ਧੱਕੇ ਖਾਧੇ, ਅਫਸਰਾਂ ਦੇ ਕੋਲ ਗਏ। ਇੱਕ ਐਸਡੀਐਮ ਸਾਹਿਬ ਵਿਕਾਸ ਕੁਮਾਰ ਜੀ ਜੋ ਰਿਟਰਨਿੰਗ ਅਫਸਰ ਨੇ, ਉਹਨਾਂ ਦਾ ਨੰਬਰ ਹੈ 9876596960। ਉਹ ਨੰਬਰ ਅਸੀਂ ਬਾਰ-ਬਾਰ ਲਗਾਉਂਦੇ ਰਹੇ ਹਾਂ, ਪਰ ਉਹ ਨੰਬਰ ਸਾਡਾ ਕੋਈ ਅਟੈਂਡ ਨਹੀਂ ਕਰ ਰਿਹਾ ਤੇ ਸਾਡੇ ਨਾਲ ਕੋਈ ਵੀ ਵਾਰਤਾਲਾਪ ਨਹੀਂ ਕਰ ਰਿਹਾ, ਸਾਡੇ ਮਨ ਨੂੰ ਕੋਈ ਤਸੱਲੀ ਨਹੀਂ ਪਹੁੰਚਾ ਰਿਹਾ, ਸਾਨੂੰ ਕੋਈ ਦੱਸ ਨਹੀਂ ਰਿਹਾ। ਅਸੀਂ ਇਨਸਾਫ ਦੀ ਗੱਲ ਕਰ ਰਹੇ ਹਾਂ ਕਿ ਓਂਕਾਰ ਸਿੰਘ ਨੂੰ ਫੈਸਲੇ ਦੀ ਕਾਪੀ ਕਿਉਂ ਨਹੀਂ ਦਿੱਤੀ ਜਾ ਰਹੀ? ਜਿਹੜੀ ਰਿਟ ਪਟੀਸ਼ਨ ਫੈਸਲੇ ਦੇ ਵਿੱਚ ਉਹਨਾਂ ਨੇ ਇਸ ਨੂੰ 10/7/25 ਨੂੰ ਓਂਕਾਰ ਸਿੰਘ ਨੂੰ ਜਿਹੜਾ ਕਿ ਫੈਸਲਾ ਕਰਕੇ ਉਹਨਾਂ ਨੇ ਇਸ ਨੂੰ ਸਰਪੰਚ
ਨਹੀਂ, ਫੈਸਲਾ ਕੀ ਹੋਇਆ ਹੈ ਸ਼ਿਵਾ ਜੀ?
ਵਰਬਲੀ ਕਿਹਾ ਜੀ ਇਹਨਾਂ ਨੂੰ ਵੀ ਤੁਹਾਡੇ ਵਿਰੁੱਧ ਕਰਤਾ ਜੀ।
ਪਰ
ਮਤਲਬ ਉਹਨਾਂ ਨੇ ਫੈਸਲਾ ਸੁਣਾਇਆ ਤੇ ਸਸਪੈਂਡ ਕਰਤਾ ਉਹਨੂੰ।
ਉਹਨੂੰ ਉਹਨਾਂ ਨੇ, ਹਾਂਜੀ, ਫੈਸਲਾ ਸੁਣਾ ਕੇ ਉਹਨੂੰ ਸਸਪੈਂਡ ਕਰਤਾ।
ਫੈਸਲੇ 'ਚ ਕੀ ਕਿਹਾ ਗਿਆ ਜੀ?
ਫੈਸਲੇ ਦੇ ਵਿੱਚ ਉਹਨਾਂ ਨੇ ਸਾਡਾ ਜਿਹੜਾ ਓਂਕਾਰ ਸਿੰਘ ਸੀਗਾ, ਸਾਡਾ ਸਰਪੰਚ ਸੀ, ਉਸ ਨੂੰ ਰੱਦ ਕਰ ਦਿੱਤਾ ਤੇ ਉਹਨਾਂ ਨੇ ਜਿਹੜਾ ਜਸਪ੍ਰੀਤ ਹੈ ਤੇ ਉਸ ਨੂੰ ਉਹਨਾਂ ਨੇ ਸਰਪੰਚੀ ਮਤਲਬ ਕਿ ਜੇਤੂ ਕਰਾਰ ਦੇ ਦਿੱਤਾ ਤੇ ਸਾਨੂੰ ਹਜੇ ਤੱਕ ਉਹ ਕੋਈ ਜਿਹੜੀ ਉਹਨੇ ਪਟੀਸ਼ਨ ਲਾਈ ਸੀ ਉਹਦੀ ਕਾਪੀ ਨਹੀਂ ਮਿਲੀ।
ਜਦੋਂ ਫੈਸਲਾ
ਸ਼ੈੱਡ ਦਾ ਇਹ ਮਾਮਲਾ ਜੀ, ਉਹ ਬਿਲਕੁਲ ਬੇਬੁਨਿਆਦ ਮਾਮਲਾ ਜੀ।
ਹੂੰ ਹੂੰ
ਸਰਪੰਚ ਦੇ ਇੱਕ ਤਾਂ ਘਰੇ ਸ਼ੈੱਡ ਬਣਿਆ ਹੋਇਆ ਜੀ, ਇੱਕ ਸਰਪੰਚ ਨੇ ਕੋਈ ਲੀਜ਼ ਤੇ ਨੌਹਰਾ ਲਿਆ ਹੋਇਆ ਸੀ, ਉੱਥੇ ਸ਼ੈੱਡ ਬਣਿਆ ਜੀ।
ਹੂੰ ਹੂੰ
2021 ਦੇ ਵਿੱਚ ਸ਼ੈੱਡ ਬਣਿਆ ਹੋਇਆ ਸੀ।
ਜੀ।
ਬੀਡੀਓ ਸਾਹਿਬ ਜਿਹੜੇ ਬਲਕਿ ਉਹਨਾਂ ਦੀ ਜਿਹੜੀ ਗਵਾਹੀ ਹੋਈ ਹੈ ਜੀ, ਉਸ ਟਾਈਮ ਤੇ ਉਹਨਾਂ ਦੀ ਗਵਾਹੀ ਦੇ ਵਿੱਚ ਮਤਲਬ ਕਿ ਸਰਪੰਚ ਸਾਡੇ ਦੇ ਸਾਹਮਣੇ ਹੋਈ ਹੈ, ਜਦੋਂ ਉਹਨਾਂ ਨੇ ਦੱਸਿਆ ਹੈ ਕਿ ਇਹ ਜਿਹੜੀ ਸ਼ੈੱਡ ਦੀ ਵੈਲਿਊ ਮਤਲਬ ਕਿ ਹੁੰਦੀ ਹੈ, ਲਿਮਟ ਹੁੰਦੀ ਹੈ, 3 ਸਾਲ ਦੀ ਹੁੰਦੀ ਹੈ ਜੀ।
ਜੀ।
ਜੋ ਜਿੱਦਣ ਵੋਟਾਂ ਪੈਂਦੀਆਂ ਉਦੋਂ ਤੋਂ 9 ਦਿਨ ਪਹਿਲਾਂ ਖਤਮ ਹੋ ਚੁੱਕੀ ਸੀ ਜੀ। ਸਰਪੰਚ ਉਹ ਸ਼ੈੱਡ ਨੂੰ ਢਾਹ ਵੀ ਸਕਦਾ ਸੀ ਤੇ ਹਜੇ ਵੀ ਪਰ ਮੌਕੇ ਤੇ ਮੌਜੂਦ ਆਉਂਦੇ ਸੀ ਵੇਖ ਕੇ।
ਹੂੰ ਹੂੰ ਨਹੀਂ, ਉਹ ਸ਼ੈੱਡ ਮਤਲਬ ਉਹਦੇ 'ਚ ਜਿਹੜਾ ਕਿਹਾ ਜਾ ਰਿਹਾ ਹੈ ਹਲਕਾ ਹਲਕੇ ਜੇ ਆਫੀਸ਼ੀਅਲੀ ਆਰਡਰ ਦੀ ਅਸੀਂ ਵੇਟ 'ਚ ਹਾਂ ਕਿ ਜਿਹੜਾ ਉਹ ਸ਼ੈੱਡ ਸੀ, ਉਹ ਸ਼ੈੱਡ ਦੀ ਕੋਈ ਲੋਕੇਸ਼ਨ ਹੋਰ ਸੀ, ਲਾਇਆ ਗਿਆ ਸਰਪੰਚ ਦੀ ਥਾਂ ਤੇ, ਇਸ ਦੋਸ਼ ਦੇ ਤਹਿਤ ਸ਼ਾਇਦ ਸਾਲ ਕਿ ਜੇ ਆਫੀਸ਼ੀਅਲੀ ਆਰਡਰ ਦੀ ਵੇਟ 'ਚ ਹਾਂ ਕਿ ਉਹ ਗੱਲ ਇਹੀ ਸੀ ਜਦੋਂ ਉਹਨਾਂ ਨੂੰ ਫੈਸਲਾ ਸੁਣਾਇਆ, ਉਸੇ ਮੁੱਦੇ ਨੂੰ ਤਹਿਤ ਹੀ ਇਹਨਾਂ ਨੂੰ ਜਿਹੜਾ ਲਾਇਆ ਗਿਆ ਸਰਪੰਚੀ ਤੋਂ।
ਸਰਪੰਚ ਦੇ ਇੱਕ ਤਾਂ ਘਰੇ ਸ਼ੈੱਡ ਬਣਿਆ ਹੋਇਆ ਜੀ, ਇੱਕ ਲੀਜ਼ ਵਾਲੇ ਨੌਹਰੇ ਵਿੱਚ ਬਣਿਆ ਹੋਇਆ ਹੈ।
ਹੂੰ ਹੂੰ
ਜਿਹੜੀ ਵੀਡੀਓ ਦੇ ਉੱਤੇ ਉਹਨਾਂ ਲੋਕੇਸ਼ਨ ਦੱਸੀ ਗਈ ਹੈ, ਉਹ ਲੀਜ਼ ਵਾਲੇ ਨੌਹਰੇ 'ਚ ਦੱਸੀ ਗਈ ਹੈ।
ਠੀਕ ਹੈ, ਤੁਸੀਂ ਮੰਨਦੇ ਹੋ ਜਿਹੜਾ ਉਹ ਦੋਸ਼ ਲਾਇਆ ਉਹ ਦੋਸ਼ ਵੀ ਗਲਤ ਹੈ?
ਹਾਂ, ਦੋਸ਼ ਵੀ ਗਲਤ।
ਬਿਲਕੁਲ ਬੇਬੁਨਿਆਦ ਦੋਸ਼ ਹੈ।
ਤੇ ਦਰਬਾਰੀ, ਤੁਸੀਂ ਇਸ ਮਸਲੇ ਨੂੰ ਲੈ ਕੇ, ਤੁਸੀਂ ਉਸ ਪਿੰਡ 'ਚ ਮੇਨ ਆਗੂ ਹੋ, ਤੁਸੀਂ ਇਸ ਮਸਲੇ ਨੂੰ ਲੈ ਕੇ ਐਸਡੀਐਮ ਮਲੋਟ ਨੂੰ ਜਾਂ ਹੋਰ ਅਫਸਰਾਂ ਨੂੰ ਮਿਲੇ ਸੀ?
ਹਾਂਜੀ, ਅਸੀਂ ਮਤਲਬ ਕਿ ਆਰਓ ਨਾਲ ਗੱਲ ਕੀਤੀ ਸੀ ਜੀ ਵੀ ਤੁਸੀਂ ਆ ਜਿਹੜਾ ਸਾਨੂੰ ਪਤਾ ਲੱਗਿਆ ਵੀ ਸਰਟੀਫਿਕੇਟ ਜਾਰੀ ਕੀਤਾ ਇਹਨਾਂ ਨੇ।
ਕੀ ਜਵਾਬ ਸੀ ਆਰਓ ਦਾ?
ਉਹਨਾਂ ਨੇ ਕਿਹਾ ਵੀ ਹਾਂਜੀ, ਮੈਂ ਐਸਡੀਐਮ ਦੇ ਕਹਿਣ ਤੇ ਸਰਟੀਫਿਕੇਟ ਜਾਰੀ ਕੀਤਾ ਜੀ।
ਠੀਕ ਹੈ।
ਠੀਕ ਹੈ ਨੀ? ਅਸੀਂ ਆਖਿਆ ਵੀ ਸਾਨੂੰ ਤਾਂ ਆਰਡਰ ਦੀ ਕਾਪੀ ਨਹੀਂ ਮਿਲੀ ਹਜੇ ਤੱਕ, ਸਰਟੀਫਿਕੇਟ ਕਿਵੇਂ ਜਾਰੀ ਹੋ ਗਿਆ? ਉਹ ਕਹਿੰਦੇ ਵੀ ਮੈਨੂੰ ਤਾਂ ਹੁਕਮ ਆਇਆ ਐਸਡੀਐਮ ਸਾਹਿਬ ਦਾ।
ਜੀ, ਤੇ ਜਦੋਂ ਹੁਣ ਤੁਸੀਂ ਉਸ ਤੋਂ ਬਾਅਦ ਜਿਹੜੀ ਆਰਡਰ ਦੀ ਕਾਪੀ ਲੈਣ ਲਈ ਜੋ ਤੁਸੀਂ ਦੁਬਾਰਾ ਪਹੁੰਚ ਕੀਤੀ ਐਸਡੀਐਮ ਦਾ?
ਐਸਡੀਐਮ ਰੋਜ਼ ਹੀ ਸਾਡਾ ਸਰਪੰਚ ਜੀ ਜਿਵੇਂ ਵੇਟ ਉੱਥੇ ਬਿਠਾ ਕੇ ਆਈਦਾ ਵੀ ਚਲੋ ਆਪਾਂ ਨੂੰ ਕਾਪੀ ਮਿਲੇ ਜੀ, ਪਰ ਉਹ ਲਗਾਤਾਰ ਸਾਨੂੰ ਇਹ ਕਹਿ ਰਹੇ ਹੈ ਵੀ ਹਜੇ ਤੱਕ ਆਰਡਰ ਲਿਖਿਆ ਹੀ ਨਹੀਂ ਗਿਆ।
ਠੀਕ ਹੈ।
ਅੱਜ ਵੀ ਜਾ ਕੇ ਆਏ ਜੀ ਸਰਪੰਚ।
ਤੇ ਹੁਣ ਦਰਬਾਰੀ ਤੁਹਾਡਾ ਅਗਲਾ ਕੀ ਐਕਸ਼ਨ ਹੈ ਐਸਾ
ਬਸ ਅਸੀਂ ਚਾਹੁੰਦੇ ਹਾਂ ਵੀ ਸਾਨੂੰ ਜੋ ਵੀ ਆਰਡਰ ਹੈਗਾ ਜੀ ਐਸਡੀਐਮ ਸਾਹਿਬ ਦਾ, ਉਹ ਸਾਨੂੰ ਫੈਸਲੇ ਦੀ ਕਾਪੀ ਦਿੱਤੀ ਜਾਵੇ ਤੇ ਅਸੀਂ ਅੱਗੇ ਅਪੀਲ ਪਾਈਏ।
ਉਹਦੀ ਕਾਪੀ
ਕਿ ਆਲਮੋਸਟ ਜਦੋਂ ਸਰਟੀਫਿਕੇਟ ਉਹ ਹਾਰੇ ਹੋ, ਲੱਗਦਾ ਵੀ ਸਰਟੀਫਿਕੇਟ ਓਰੀਜਨਲ ਲੱਗ ਰਿਹਾ ਹੈ।
ਹਾਂਜੀ।
ਤਾਂ ਜੇ ਰਿਜ਼ਲਟ ਦਾ ਸਰਟੀਫਿਕੇਟ ਇਸ ਤਰ੍ਹਾਂ ਦਾ ਹੁੰਦਾ ਹੈ, ਉਸ ਤਰ੍ਹਾਂ ਦਾ ਰਿਜ਼ਲਟ ਹੁੰਦਾ ਹੈ, ਉਸ ਤੋਂ ਬਾਅਦ ਤੁਹਾਡਾ ਅਗਲਾ ਸਟੈਪ ਕੀ ਹੁੰਦਾ ਤੁਹਾਡਾ ਉਸ?
ਅਗਲਾ ਅਸੀਂ ਉੱਪਰ ਹਾਈ ਕਮਾਂਡ ਤੇ ਜਾਵਾਂਗੇ ਜੀ, ਮਤਲਬ ਕਿ ਅਪੀਲ ਪਾਵਾਂਗੇ ਹਾਈ ਕੋਰਟ ਜਾ ਕੇ ਜੀ।
ਠੀਕ ਹੈ।
ਠੀਕ ਹੈ ਜੀ।
ਤੁਹਾਨੂੰ ਲੱਗਦਾ ਵੀ ਜਿਹੜਾ ਤੁਹਾਡੇ ਸਰਪੰਚ ਨੂੰ ਲਾਇਆ ਗਿਆ ਉਹ ਗਲਤ ਲਾਇਆ ਗਿਆ?
ਬਿਲਕੁਲ ਗਲਤ ਸਰਕਾਰ
ਗਲਤ ਲਾਇਆ ਗਿਆ ਤੇ ਹੁਣ ਇੱਕ ਪਿੰਡ ਦੇ ਵਿੱਚ ਇਹ ਰੌਲਾ ਪਿਆ ਹੋਇਆ ਜੀ, ਸਾਡੇ ਪਿੰਡ ਦੇ ਵਿੱਚ ਜਿਵੇਂ ਦੋ ਸਰਪੰਚ ਨਜ਼ਰ ਆ ਰਹੇ, ਇੱਕ ਤਾਂ ਸਰਟੀਫਿਕੇਟ ਹੈ ਜੀ, ਵੇਖੋ ਇਹ ਇਹਦੇ ਆਧਾਰ ਤੇ ਤਾਂ ਇਹ ਸਰਪੰਚ ਹੈ ਜੀ। ਪਿਛਲੇ ਸਰਪੰਚ ਨੂੰ ਹਜੇ ਡਿਸਮਿਸ ਜਿਹੜਾ ਕੀਤਾ ਉਹਦਾ ਹਜੇ ਮਤਲਬ ਕਿ ਉਹਨਾਂ ਨੂੰ ਕੋਈ ਮਤਲਬ ਕਿ ਆਰਡਰ ਜਾਰੀ ਨਹੀਂ ਕੀਤਾ ਗਿਆ, ਅਫੀਸ਼ੀਅਲੀ ਆਰਡਰ ਨਹੀਂ ਕੀਤਾ ਗਿਆ, ਬਸ ਵਰਬਲੀ ਕਿਹਾ ਗਿਆ ਉਹਨਾਂ ਨੂੰ।
ਆਰਡਰ ਜਾਰੀ ਨਹੀਂ।
ਠੀਕ ਹੈ।
ਆਰਡਰ ਨਹੀਂ ਦੇ ਰਹੇ ਉਹਨਾਂ ਨੂੰ।
ਠੀਕ ਹੈ।
ਤੇ ਜਦੋਂ ਕੋਈ ਪਿੰਡ ਦਾ ਬੰਦਾ ਮੋਹਰ ਲਵਾਉਣ ਜਾਂਦਾ ਜੀ, ਹੁਣ ਇਹ ਕਹਿੰਦੇ ਵੀ ਮੈਨੂੰ ਤਾਂ ਵਰਬਲੀ ਕਹਿਤਾ ਉਹਨਾਂ ਨੇ, ਮੈਂ ਤਾਂ ਲਾਉਣੀ ਨਹੀਂ। ਤੇ ਜਿਹੜਾ ਦੂਜਾ ਸਰਪੰਚ ਹੈ ਜਿਹਦਾ ਵਾਇਰਲ ਹੋਈ ਜਾਂਦਾ ਹੈ, ਉਹ ਉਹਦਾ ਹਜੇ ਤੱਕ ਮੈਨੂੰ ਮੋਹਰ ਨਹੀਂ ਮਿਲੀ ਜੀ। ਇਹ ਸਮਝ ਨਹੀਂ ਆ ਰਹੀ ਵੀ 11 ਦਿਨਾਂ ਦਾ ਹੋ ਕੀ ਰਿਹਾ ਜੀ ਪਿੰਡ 'ਚ।
ਇਹ ਕਿਹੜੀ ਤਰੀਕ ਨੂੰ ਮਤਲਬ ਲਾਇਆ ਗਿਆ ਸੀ ਇਹਨਾਂ ਨੂੰ?
ਇਹਨਾਂ ਨੂੰ 10 ਨੂੰ ਜੀ, 10 ਤਰੀਕ ਨੂੰ ਫੈਸਲਾ 10 ਨੂੰ ਜੀ।
10 ਕਿ 11 ਜੁਲਾਈ ਨੂੰ?
10/7/25।
10।
ਫੈਸਲਾ ਸੁਣਾਇਆ ਗਿਆ।
ਹਾਂ, ਜਿੱਦਣ ਫੈਸਲਾ
ਤੇ ਇਸ ਗੱਲ ਨੂੰ ਅੱਜ ਮਤਲਬ 11 12 ਦਿਨ ਹੋ ਹਾਲੇ ਤੁਹਾਨੂੰ ਆਰਡਰ ਕਾਪੀ ਨਹੀਂ।
11 ਦਿਨ ਹੋ ਚੁੱਕੇ। ਬਿਲਕੁਲ ਨਹੀਂ, ਹਜੇ ਤੱਕ ਆਂਦੇ ਲਿਖਿਆ ਹੀ ਨਹੀਂ।
ਪਰ ਜਦੋਂ
ਪਿੰਡ ਮਲੋਟ ਦੀ ਸਰਪੰਚੀ ਦਾ ਜਿਹੜਾ ਉਹ ਮਸਲਾ ਅੱਜ ਤੁਹਾਡੇ ਸਾਹਮਣੇ ਅਸੀਂ ਰੱਖਣ ਜਾ ਰਹੇ ਹਾਂ। ਐਸਡੀਐਮ ਗਿੱਦੜਬਾਹਾ ਵੀ ਇਹੀ ਰਹੇ ਹੈ ਤੇ ਐਸਡੀਐਮ ਮਲੋਟ ਦਾ ਵੀ ਚਾਰਜ ਇਹਨਾਂ ਕੋਲ ਹੀ ਆ। ਹੁਣ ਇਹਨਾਂ ਨੇ ਪਹਿਲਾਂ ਬਹੁਤ ਸਾਰੇ ਸਰਪੰਚ ਧੱਕੇ ਨਾਲ ਗਿੱਦੜਬਾਹਾ 'ਚ ਵੀ ਸਸਪੈਂਡ ਕੀਤੇ ਹੈ ਤੇ ਹੁਣ ਸਾਡਾ ਦਲਿਤ ਸਮਾਜ ਦਾ ਜਿਹੜਾ ਸਰਪੰਚ ਹੈ, ਇਹਦੇ ਨਾਲ ਵੀ ਬਹੁਤ ਵੱਡਾ ਧੱਕਾ ਕੀਤਾ ਜਾ ਰਿਹਾ ਹੈ, ਕਿਉਂਕਿ ਇਹ ਸਰਪੰਚ ਦਾ 2024 ਦੇ ਵਿੱਚ 155 ਵੋਟਾਂ ਨਾਲ ਰਿਟਰਨਿੰਗ ਅਫਸਰ ਨੇ ਸਰਟੀਫਿਕੇਟ ਦੇ ਕੇ ਇਹਨੂੰ
ਸਾਡੀ ਪ੍ਰੈਸ ਕਾਨਫਰੰਸ ਹੈ ਇਹ, ਕਿਉਂਕਿ ਮੈਂ ਸਿਰਫ ਦੋ ਹੀ ਗੱਲਾਂ ਕਰਨੀਆਂ ਚਾਹੁੰਦਾ, ਕਿਉਂਕਿ ਬੜੀ ਡਿਟੇਲ 'ਚ ਸਾਰਿਆਂ ਨੇ ਪਹਿਲਾਂ ਦੱਸਤਾ ਹੈ। ਇੱਕ ਜਿਹੜੀ ਪਟੀਸ਼ਨ ਹੈ, ਉਹਦਾ ਜਿਹੜਾ ਫੈਸਲਾ ਹੈ ਉਹ ਐਸਡੀਐਮ ਕਰ ਸਕਦਾ ਹੈ, ਮੰਨਦੇ ਹੈ, ਪਰ ਇਹ ਕਿਸੇ ਕੋਲੇ ਕੋਈ ਅਧਿਕਾਰ ਨਹੀਂ ਕਿ ਇੱਕ ਨੂੰ ਸਸਪੈਂਡ ਕਰਕੇ ਤੇ ਦੂਜੇ ਨਵੇਂ ਨੂੰ ਸਰਪੰਚ ਥਾਪਦੇ। ਅੱਜ ਤੱਕ ਨਾ ਕਿਸੇ ਕਾਨੂੰਨ 'ਚ ਹੈ ਤੇ ਨਾ ਹੋਣ ਵਾਲਾ ਹੈ। ਬਹੁਤ ਵੱਡਾ ਧੱਕਾ ਹੈ, ਬਿਲਕੁਲ ਸ਼ਰੇਆਮ ਧੱਕਾ। ਅਸੀਂ ਇਹਦੀ ਪੁਰ ਜ਼ੋਰ ਸ਼ਬਦਾਂ 'ਚ ਨਿੰਦਾ ਕਰਦੇ ਹਾਂ ਤੇ ਆਖਰੀ ਦਮ ਤੱਕ ਇਸ ਦੀ ਲੜਾਈ ਲੜਦੇ ਰਹਾਂਗੇ। ਧੰਨਵਾਦ।
ਸਰਕਾਰ ਜਿਹੜੀ ਪੰਜਾਬ ਦੇ ਅੰਦਰ ਇਹ ਲੋਕਤੰਤਰ ਦੇ ਨਾਂ ਤੇ ਤੇ ਹੋਰ ਬੜੀਆਂ ਬੜੀਆਂ ਵੱਡੀਆਂ ਗੱਲਾਂ ਕਰਕੇ ਸੱਤਾ 'ਚ ਆਏ ਸੀ, ਅਸੀਂ ਲੋਕਤੰਤਰ ਬਹਾਲ ਕਰਾਂਗੇ, ਪੰਚਾਇਤਾਂ 'ਚੋਂ ਚੱਲੂਗੀ ਸਾਡੀ, ਸੱਥਾਂ 'ਚੋਂ ਸਰਕਾਰ ਚੱਲੂਗੀ। ਉਹ ਸਾਰੇ ਸਿਸਟਮ ਜੋ ਇਹਨਾਂ ਨੇ ਗੱਲਾਂ ਕੀਤੀਆਂ, ਸਾਰਿਆਂ ਦੇ ਉਲਟ ਚੱਲੇ। ਜਿੰਨੀਆਂ ਪੰਜਾਬ 'ਚ ਨਗਰ ਨਿਗਮ ਦੀਆਂ ਹੋਰ ਚੋਣਾਂ ਹੋਈਆਂ, ਸਾਰੀਆਂ ਲੁੱਟੀਆਂ ਗਈਆਂ। ਪੰਚਾਇਤਾਂ ਦਾ ਵੀ ਇਹ ਹਾਲ ਕੀਤਾ ਇਹਨਾਂ ਨੇ। ਜਿੱਥੇ ਸਾਡੇ ਸਰਪੰਚ ਕਾਂਗਰਸ ਪਾਰਟੀ ਦੇ ਲੋਕਾਂ ਨੇ ਜਿਤਾਏ ਹੈ, ਉਹਨਾਂ ਨੂੰ ਇਹਨਾਂ ਨੇ ਜਲੀਲ ਕਰਨਾ ਸ਼ੁਰੂ ਕਰਤਾ। ਮਲੋਟ ਵਿਧਾਨ ਸਭਾ ਹਲਕੇ 'ਚ ਇੱਥੋਂ ਦੀ ਕੈਬਨਿਟ ਵਜ਼ੀਰ ਹੈ ਜਿਹੜੀ ਬਲਜੀਤ ਕੌਰ, ਬੀਬੀ ਬਲਜੀਤ ਕੌਰ ਨੇ, ਉਹਨਾਂ ਨੇ ਸਾਡੇ ਘੱਗੇ ਤੋਂ ਸਰਪੰਚ ਸੀ ਇੱਕ, ਉਹਨੂੰ ਦਬਾ ਕੇ, ਪ੍ਰਸ਼ਾਸਨ ਤੋਂ ਦਬਾ ਕੇ, ਤੈਨੂੰ ਸਸਪੈਂਡ ਕਰਾਂਗੇ, ਉਹ ਕਰਾਂਗੇ, ਜੋ ਉਹਨੂੰ ਆਮ ਆਦਮੀ ਪਾਰਟੀ ਸ਼ਾਮਲ ਕਰਾ ਲਿਆ। ਫਿਰ ਇੱਕ ਸਾਡਾ ਝੋੜ ਤੋਂ ਸਰਪੰਚ ਸੀਗਾ ਕਾਂਗਰਸ ਪਾਰਟੀ ਦਾ, ਜਿਹੜਾ ਚੰਗੀਆਂ ਵੋਟਾਂ ਜਿੱਤਿਆ ਸੀ, ਉਹਨੂੰ ਦਬਾਇਆ ਗਿਆ, ਉਹਨੂੰ ਆਮ ਆਦਮੀ ਪਾਰਟੀ ਸ਼ਾਮਲ ਕਰਾਇਆ। ਪਰ ਇਹ ਸਾਡਾ ਮਲੋਟ ਪਿੰਡ ਤੋਂ ਜਿਹੜਾ ਸਰਪੰਚ ਓਂਕਾਰ ਸਿੰਘ ਹੈ, 155 ਵੋਟਾਂ ਨਾਲ ਜਿੱਤਿਆ ਸੀਗਾ, ਪਰ ਇਹ ਉਸ ਆਪ ਵਾਲਿਆਂ ਤੋਂ ਦਬਿਆ ਨਹੀਂ। ਇਹ ਕਹਿੰਦਾ ਮੈਂ ਲੜਾਈ ਲੜੂੰਗਾ, ਭਲਾ ਮੈਨੂੰ ਸਸਪੈਂਡ ਕਰ ਦਿਓ, ਮੈਨੂੰ ਮਲੋਟ ਦੇ ਲੋਕਾਂ ਨੇ ਜਿਤਾਇਆ, ਮੈਨੂੰ ਚੁਣਿਆ ਸਰਪੰਚ ਹੈ, ਮੈਂ ਚੁਣਿਆ ਹੋਇਆ ਸਰਪੰਚ ਹੈ। ਪਰ ਇਸ ਜਿਹੜੀ ਸਰਕਾਰ ਨੇ ਲੋਕਤੰਤਰ ਦਾ ਘਾਣ ਕੀਤਾ ਔਰ ਸਾਡਾ ਇਹ ਗਰੀਬ ਭਾਈਚਾਰੇ ਨਾਲ, ਐਸਸੀ ਭਾਈਚਾਰੇ ਨਾਲ ਸੰਬੰਧਿਤ ਸਰਪੰਚ ਸੀ, ਐਸਸੀ ਰਿਜ਼ਰਵ ਪਿੰਡ ਸੀਗਾ, ਚੋਣ ਹੋਈ ਸੀ, ਵਧੀਆ ਵੋਟਾਂ ਜਿੱਤਿਆ ਸੀ, ਪਰ ਪ੍ਰਸ਼ਾਸਨ ਨੇ ਧੱਕਾ ਕਰਕੇ ਇਹਨੂੰ ਜਿਹੜਾ ਸਸਪੈਂਡ ਕਰਤਾ। ਇਹਦੀ ਅਸੀਂ ਜਿਹੜੀ ਉਹ ਪੂਰੀ ਪ੍ਰਸ਼ਾਸਨ ਦੀ ਔਰ ਸਰਕਾਰ ਦੀ ਨਿੰਦਿਆ ਕਰਦੇ ਹਾਂ ਔਰ ਜਿਹੜੀ ਲੜਾਈ ਹੈ ਅਸੀਂ ਕਾਂਗਰਸ ਪਾਰਟੀ ਵੱਲੋਂ, ਅਸੀਂ ਭਾਵੇਂ ਸਾਨੂੰ ਕੋਰਟ ਜਾਣਾ ਪਵੇ, ਹਾਈ ਕੋਰਟ ਜਾਣਾ ਪਵੇ, ਉਹ ਪੂਰੀ ਤਰ੍ਹਾਂ ਜਿਹੜੀ ਅਸੀਂ।